ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਅਵਨਿੰਦਰ ਨਾਥ ਟੈਗੋਰ ਤੇ ਨੰਦ ਲਾਲ। ਬੰਗਾਲ ਵਿੱਚ ਇੱਕ ਬਹੁਤ ਵੱਡੇ ਕਲਾਕਾਰ ਹੋਏ ਹਨ ਅਵਨਿੰਦਰ ਨਾਥ ਟੈਗੋਰ। ਉਹ ਰਵਿੰਦਰ ਨਾਥ ਦੇ ਭਤੀਜੇ ਸਨ। ਉਹਨਾਂ ਵਰਗਾ ਕੋਈ ਚਿੱਤਰਕਾਰ ਭਾਰਤ ਵਿੱਚ ਪਿਛਲੇ 100 ਸਾਲਾਂ ਵਿੱਚ ਨਹੀਂ ਹੋਇਆ ਅਤੇ ਉਹਨਾਂ ਦਾ ਸਭ ਤੋਂ ਵੱਡਾ ਚੇਲਾ ਸੀ ਨੰਦ ਲਾਲ ਬੋਸ। ਉਸ ਵਰਗਾ ਚਿੱਤਰਕਾਰ ਵੀ ਦੁਬਾਰਾ ਮਿਲਣਾ ਔਖਾ ਹੈ। ਇੱਕ ਦਿਨ ਅਜਿਹਾ ਹੋਇਆ ਕਿ ਰਵਿੰਦਰ ਨਾਥ ਅਤੇ ਅਵਨਿੰਦਰ ਨਾਥ ਬੈਠੇ ਹਨ ਅਤੇ ਨੰਦ ਲਾਲ ਕ੍ਰਿਸ਼ਨ ਦੀ ਛਵੀ ਬਣਾ ਕੇ ਲੈ ਕੇ ਆਇਆ, ਇੱਕ ਚਿੱਤਰ ਬਣਾ ਕੇ ਲੈ ਕੇ ਆਇਆ। ਰਵਿੰਦਰ ਨਾਥ ਨੇ ਆਪਣੀਆਂ ਯਾਦਾਂ ਵਿੱਚ ਲਿਖਿਆ ਹੈ, ਮੈਂ ਕ੍ਰਿਸ਼ਨ ਦੀ ਇੰਨੀ ਪਿਆਰੀ ਤਸਵੀਰ ਕਦੇ ਦੇਖੀ ਹੀ ਨਹੀਂ, ਵਿਲੱਖਣ ਸੀ ਅਤੇ ਮੈਨੂੰ ਸ਼ੱਕ ਹੈ ਕਿ ਕੀ ਅਵਨਿੰਦਰ ਨਾਥ ਵੀ ਅਜਿਹੀ ਬਣਾ ਸਕਦੇ ਸਨ ਜਾਂ ਨਹੀਂ, ਪਰ ਮੇਰਾ ਤਾਂ ਕੋਈ ਸਵਾਲ ਨਹੀਂ ਹੈ ਵਿੱਚ ਬੋਲਣ ਦਾ। ਰਵਿੰਦਰ ਨਾਥ ਨੇ ਲਿਖਿਆ ਹੈ, ਅਵਨਿੰਦਰ ਨਾਥ ਨੇ ਚਿੱਤਰ ਦੇਖਿਆ ਤੇ ਬਾਹਰ ਸੁੱਟ ਦਿੱਤਾ ਸੜਕ ਤੇ ਅਤੇ ਨੰਦ ਲਾਲ ਨੂੰ ਕਿਹਾ, ਤੇਰੇ ਤੋਂ ਵਧੀਆ ਤਾਂ ਬੰਗਾਲ ਦੇ ਪਟੀਏ ਬਣਾ ਲੈਂਦੇ ਨੇ। ਬੰਗਾਲ ਵਿੱਚ ਪਟੀਏ ਹੁੰਦੇ ਨੇ ਗਰੀਬ ਚਿੱਤਰਕਾਰ ਜੋ ਕ੍ਰਿਸ਼ਨ ਜਨਮਾਸ਼ਟਮੀ ਮੌਕੇ ਕ੍ਰਿਸ਼ਨ ਦੀਆਂ ਤਸਵੀਰਾਂ ਬਣਾ ਕੇ ਵੇਚਦੇ ਹਨ ਦੋ ਦੋ ਪੈਸਿਆਂ ਵਿੱਚ। ਮਤਲਬ ਕਿ ਉਹ ਆਖਰੀ ਦਰਜੇ ਦੇ ਚਿੱਤਰਕਾਰ ਹੁੰਦੇ ਹਨ। ਹੁਣ ਉਹਨਾਂ ਤੋਂ ਹੋਰ ਹੇਠਾਂ ਕੀ ਹੁੰਦਾ ਹੈ ਜੋ ਦੋ ਪੈਸੇ ਵਿੱਚ ਕ੍ਰਿਸ਼ਨ ਦੀਆਂ ਤਸਵੀਰਾਂ ਬਣਾ ਕੇ ਵੇਚਦੇ ਹਨ। ਅਵਨਿੰਦਰ ਨਾਥ ਨੇ ਕਿਹਾ ਕਿ ਤੇਰੇ ਨਾਲੋਂ ਬਿਹਤਰ ਤਾਂ ਉਹ ਬੰਗਾਲ ਦੇ ਪਟੀਏ ਬਣਾ ਲੈਂਦੇ ਹਨ, ਜਾ ਉਹਨਾਂ ਤੋਂ ਸਿੱਖ। ਰਵਿੰਦਰ ਨਾਥ ਨੂੰ ਬਹੁਤ ਚੋਟ ਲੱਗੀ। ਇਹ ਤਾਂ ਹੱਦ ਹੀ ਹੋ ਗਈ। ਚਿੱਤਰ ਇੰਨਾ ਸ਼ਾਨਦਾਰ ਸੀ ਕਿ ਮੈਂ ਅਵਨਿੰਦਰ ਨਾਥ ਦੇ ਚਿੱਤਰ ਵੀ ਵੇਖੇ ਹਨ ਕ੍ਰਿਸ਼ਨ ਦੇ, ਪਰ ਇੰਨੇ ਸ਼ਾਨਦਾਰ ਨਹੀਂ, ਇੰਨਾ ਦੁਰਵਿਹਾਰ। ਨੰਦ ਲਾਲ ਨੇ ਪੈਰ ਛੂਹੇ ਅਤੇ ਵਿਦਾ ਹੋ ਗਿਆ ਅਤੇ 3 ਸਾਲ ਤੱਕ ਉਸ ਦਾ ਕੋਈ ਪਤਾ ਨਾ ਲੱਗਾ। ਹੋਸਟਲ ਵਿੱਚ ਉਸ ਦੇ ਦਰਵਾਜ਼ੇ ਤੇ ਤਾਲਾ ਲੱਗਾ ਰਿਹਾ। 3 ਸਾਲਾਂ ਬਾਅਦ ਉਹ ਵਾਪਸ ਆਇਆ। ਉਸ ਨੂੰ ਪਛਾਣਨਾ ਵੀ ਔਖਾ ਸੀ। ਉਹ ਬਿਲਕੁਲ ਇੱਕ ਪਟੀਆ ਹੀ ਬਣ ਗਿਆ ਸੀ, ਕਿਉਂਕਿ ਕੋਲ ਇੱਕ ਪੈਸਾ ਵੀ ਨਹੀਂ ਸੀ। ਪਿੰਡ ਪਿੰਡ ਪਟੀਏ ਲੱਭਦਾ ਰਿਹਾ, ਕਿਉਂਕਿ ਗੁਰੂ ਨੇ ਕਿਹਾ ਜਾ ਉਹਨਾਂ ਤੋਂ ਸਿੱਖ। ਉਹ ਪਿੰਡ ਪਿੰਡ ਘੁੰਮਦਾ ਰਿਹਾ, ਸਿੱਖਦਾ ਰਿਹਾ। 3 ਸਾਲਾਂ ਬਾਅਦ ਵਾਪਸ ਆਇਆ। ਅਵਨਿੰਦਰ ਨਾਥ ਦੇ ਚਰਨਾਂ ਵਿੱਚ ਸਿਰ ਰੱਖ ਕੇ ਉਸਨੇ ਕਿਹਾ, ਤੁਸੀਂ ਸਹੀ ਕਿਹਾ ਸੀ। ਰਵਿੰਦਰ ਨਾਥ ਨੇ ਲਿਖਿਆ ਹੈ ਕਿ ਮੈਂ ਪੁੱਛਿਆ, ਇਹ ਕੀ ਪਾਗਲਪਨ ਹੈ? ਅਵਨਿੰਦਰ ਨਾਥ ਨੂੰ ਕਿਹਾ ਕਿ ਇਹ ਤਾਂ ਬਹੁਤ ਜ਼ਿਆਦਤੀ ਕੀਤੀ ਹੈ ਤੁਸੀਂ। ਪਰ ਅਵਨਿੰਦਰ ਨਾਥ ਨੇ ਕਿਹਾ ਕਿ ਇਹ ਮੇਰਾ ਸਭ ਤੋਂ ਵਧੀਆ ਚੇਲਾ ਹੈ ਅਤੇ ਇਹ ਮੈਂ ਵੀ ਜਾਣਦਾ ਹਾਂ ਕਿ ਮੈਂ ਵੀ ਸ਼ਾਇਦ ਉਹ ਚਿੱਤਰ ਨਹੀਂ ਬਣਾ ਸਕਦਾ। ਮੈਨੂੰ ਇਸ ਤੋਂ ਬਹੁਤ ਉਮੀਦਾਂ ਸਨ, ਇਸ ਲਈ ਇਸ ਨੂੰ ਸਸਤੇ ਵਿੱਚ ਨਹੀਂ ਛੱਡਿਆ ਜਾ ਸਕਦਾ। ਜੇ ਇਹ ਕੋਈ ਸਧਾਰਨ ਚਿੱਤਰਕਾਰ ਹੁੰਦਾ ਤਾਂ ਮੈਂ ਪ੍ਰਸ਼ੰਸਾ ਕਰਕੇ ਇਸ ਨੂੰ ਵਿਦਾ ਕਰ ਦਿੰਦਾ, ਪਰ ਮੇਰੀ ਪ੍ਰਸ਼ੰਸਾ ਦਾ ਮਤਲਬ ਹੁੰਦਾ ਅੰਤ, ਗੱਲ ਮੁੱਕ ਗਈ।
ਇਸ ਨੂੰ ਅਜੇ ਹੋਰ ਖਿੱਚਿਆ ਜਾ ਸਕਦਾ ਹੈ, ਅਜੇ ਇਸ ਨੂੰ ਹੋਰ ਵੀ ਉੱਚਾ ਚੁੱਕਿਆ ਜਾ ਸਕਦਾ ਹੈ। ਅਜੇ ਇਸ ਦੀਆਂ ਹੋਰ ਸੰਭਾਵਨਾਵਾਂ ਬਾਕੀ ਸਨ। ਮੈਂ ਇਸ ਨੂੰ ਜਲਦੀ ਨਹੀਂ ਛੱਡ ਸਕਦਾ ਸੀ। ਮੈਨੂੰ ਉਸ ਤੋਂ ਬਹੁਤ ਉਮੀਦ ਹੈ। ਜੇ ਛੋਟਾ ਚਿੱਤਰਕਾਰ ਹੁੰਦਾ ਤਾਂ ਆਖ ਦਿੰਦਾ ਕਿ ਠੀਕ ਹੈ ਬਹੁਤ, ਪਰ ਇਸ ਦੀ ਸਮਰੱਥਾ ਇਸ ਦੇ ਉਸ ਕੰਮ ਨਾਲੋਂ ਕਿਤੇ ਵੱਧ ਹੈ। ਕਹਾਣੀ ਦਾ ਸਾਰ ਸਮਝ ਲਓ ਚੰਗੀ ਤਰ੍ਹਾਂ। ਜਿੰਨੀ ਵੱਡੀ ਤੁਹਾਡੀ ਸਮਰੱਥਾ ਹੋਵੇਗੀ, ਉਨੀ ਤੁਸੀਂ ਕੱਸੇ ਜਾਵੋਗੇ। ਸਮਰੱਥਾ ਜਿੰਨੀ ਛੋਟੀ ਹੋਵੇਗੀ, ਉਨੀ ਹੀ ਜਲਦੀ ਤੁਸੀਂ ਛੁੱਟ ਜਾਓਗੇ।